ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਪੋਹੇ ਦੇ snacks ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੇ ਆਓ ਫਿਰ snacks ਬਣਾਉਣੇ ਸ਼ੁਰੂ ਕਰਦੇ ਹਾਂ। ਇਹਦੇ ਲਈ ਮੈਂ ਇੱਕ ਕੌਲੀ ਪੋਹੇ ਦੀ ਲਈ ਏ ਤੇ ਪੋਹੇ ਨੂੰ ਅਸੀਂ ਚੰਗੀ ਤਰ੍ਹਾਂ ਨਾਲ ਪਾਣੀ ਪਾ ਕੇ ਧੋ ਲਵਾਂਗੇ। ਜਦ ਤੱਕ ਇਹਦਾ ਪਾਣੀ ਬਿਲਕੁਲ ਸਾਫ਼ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਅਸੀਂ ਇਹਨੂੰ ਮਲ ਕੇ ਧੋਵਾਂਗੇ। ਪੋਹੇ ਨੂੰ ਮੈਂ ਚੰਗੀ ਤਰ੍ਹਾਂ ਮਲ-ਮਲ ਕੇ ਧੋ ਲਿਆ ਏ। ਹੁਣ ਅਸੀਂ ਇਹਨੂੰ ਛਾਣ ਲਾਂਗੇ। ਇੱਕ ਦੂਸਰੇ ਬਾਉਲ ਉੱਪਰ ਇੱਦਾਂ ਛਾਨਣੀ ਰੱਖ ਕੇ ਇਹਦੇ ਵਿੱਚ ਅਸੀਂ ਇਹਨੂੰ ਛਾਣ ਲਾਂਗੇ। 2 ਤੋਂ 3 ਮਿੰਟ ਲਈ ਹੁਣ ਅਸੀਂ ਇਹਨੂੰ ਛਾਨਣੀ 'ਚ ਹੀ ਰਹਿਣ ਦੇਵਾਂਗੇ ਤਾਂ ਕਿ ਇਹਦਾ ਸਾਰਾ ਪਾਣੀ ਨਿਕਲ ਜੇ। ਪੋਹੇ ਨੂੰ ਮੈਂ ਇੱਕ ਬਾਉਲ 'ਚ ਕੱਢ ਲਿਆ ਏ ਤੇ ਦੇਖੋ ਇਹ ਕਾਫੀ ਸੌਫਟ ਹੋ ਗਿਆ ਏ, ਸਾਰਾ ਪਾਣੀ ਇਹਦਾ ਨਿਕਲ ਗਿਆ ਏ, ਬਿਲਕੁਲ ਸੁੱਕਾ ਸੁੱਕਾ ਹੋ ਗਿਆ ਏ। ਇਹਨੂੰ ਹੁਣ ਚੰਗੀ ਤਰ੍ਹਾਂ ਮਲ ਲਾਂਗੇ ਹੱਥ ਨਾਲ। ਪੋਹੇ ਨੂੰ ਮਲ ਕੇ ਇੱਕ ਸਾਈਡ ਤੇ ਰੱਖ ਲਾਂਗੇ। ਤੇ ਹੁਣ ਇੱਕ ਥੋੜਾ ਵੱਡਾ ਜਿਹਾ ਬਾਉਲ ਲੈ ਲਾਂਗੇ। 3 ਬੋਇਲ ਕਰਕੇ ਆਲੂ ਲੈ ਲਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮੈਸ਼ ਕਰ ਲਾਂਗੇ। ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਹੈ, ਇਹਦੇ ਵਿੱਚ ਕੋਈ ਮੋਟਾ ਟੁਕੜਾ ਨਹੀਂ ਰਹਿਣ ਦੇਣਾ। ਹੁਣ ਅਸੀਂ ਇਹਦੇ ਵਿੱਚ ਅੱਧਾ ਪਿਆਜ਼ ਬਰੀਕ ਕੱਟ ਕੇ ਪਾ ਦਾਂਗੇ, ਅੱਧੀ ਸ਼ਿਮਲਾ ਮਿਰਚ ਬਰੀਕ ਕੱਟ ਕੇ ਪਾ ਦਾਂਗੇ, ਇੱਕ ਬਿਲਕੁਲ ਛੋਟੇ ਸਾਈਜ਼ ਦਾ ਟਮਾਟਰ ਬੀਜ ਵਗੈਰਾ ਕੱਢ ਕੇ ਫਿਰ ਉਹਨੂੰ ਬਰੀਕ ਬਰੀਕ ਕੱਟ ਕੇ ਪਾ ਦਾਂਗੇ। ਬਿਲਕੁਲ ਥੋੜਾ ਜਿਹਾ ਆਪਾਂ ਇਹਦੇ ਵਿੱਚ ਅਦਰਕ ਕੱਟ ਕੇ ਪਾਵਾਂਗੇ, ਇਹਨੂੰ ਵੀ ਬਿਲਕੁਲ ਬਰੀਕ ਬਰੀਕ ਚੌਪ ਕਰ ਲੈਣਾ ਹੈ।
ਸਬਜ਼ੀਆਂ ਤੁਸੀਂ ਇਹਦੇ ਵਿੱਚ ਆਪਣੀ ਪਸੰਦ ਦੇ ਹਿਸਾਬ ਨਾਲ ਪਾ ਸਕਦੇ ਜੇ। ਜੇ ਤੁਹਾਡੇ ਕੋਲ ਮਟਰ ਹੈਗੇ ਆ, ਤੁਸੀਂ ਇਹਦੇ ਵਿੱਚ ਹਰੇ ਮਟਰ ਵੀ ਪਾ ਸਕਦੇ ਜੇ। ਜੇ ਤੁਸੀਂ ਇਹਨਾਂ ਵਿੱਚੋਂ ਕੋਈ ਸਬਜ਼ੀ ਸਕਿਪ ਕਰਨੀ ਚਾਹੋ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਜੇ। ਟੇਸਟ ਮੁਤਾਬਕ ਨਮਕ ਪਾਵਾਂਗੇ। ਮੈਂ ਇਹਦੇ ਵਿੱਚ ਅੱਧਾ ਚਮਚ ਨਮਕ ਦਾ ਪਾਇਆ ਹੈ। 1 ਚਮਚ ਧਨੀਆ ਪਾਊਡਰ, ਚਮਚ ਦਾ ਚੌਥਾ ਹਿੱਸਾ ਕਾਲੀ ਮਿਰਚ ਪਾਵਾਂਗੇ। 3-4 ਹਰੀਆਂ ਮਿਰਚਾਂ ਨੂੰ ਬਰੀਕ ਬਰੀਕ ਕੱਟ ਕੇ ਪਾ ਲਾਂਗੇ। ਅੱਧਾ ਚਮਚ ਗਰਮ ਮਸਾਲਾ ਪਾਵਾਂਗੇ। ਅੱਧਾ ਚਮਚ ਅਸੀਂ ਇਹਦੇ ਵਿੱਚ ਚਾਟ ਮਸਾਲਾ ਪਾ ਲਾਂਗੇ। ਚਾਟ ਮਸਾਲੇ ਨਾਲ ਇਹਦਾ ਟੇਸਟ ਬਹੁਤ ਹੀ ਵਧੀਆ ਲੱਗਦਾ ਹੈ। ਜੇ ਤੁਹਾਡੇ ਕੋਲ ਚਾਟ ਮਸਾਲਾ ਨਹੀਂ ਹੈ, ਤੁਸੀਂ ਇਹਦੀ ਜਗ੍ਹਾ ਅੰਬਚੂਰ ਪਾਊਡਰ ਵੀ ਪਾ ਸਕਦੇ ਜੇ। ਥੋੜੀ ਜਿਹੀ ਇਹਦੇ ਵਿੱਚ ਲਾਲ ਮਿਰਚ ਪਾਵਾਂਗੇ। 2 ਚਮਚ ਵੇਸਣ ਪਾ ਦਾਂਗੇ। ਹੁਣ ਅਸੀਂ ਇਹਦੇ ਵਿੱਚ poha ਪਾ ਦਾਂਗੇ। ਥੋੜਾ ਜਿਹਾ ਇਹਦੇ ਵਿੱਚ ਹਰਾ ਧਨੀਆ ਬਰੀਕ ਕੱਟ ਕੇ ਪਾ ਲਾਂਗੇ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਡੋ ਦੀ ਫਾਰਮ 'ਚ ਇਹਨੂੰ ਤਿਆਰ ਕਰ ਲਾਂਗੇ। ਬਾਉਲ ਮੇਰਾ ਥੋੜਾ ਜਿਹਾ ਛੋਟਾ ਸੀ, ਮੈਂ ਇੱਕ ਦੂਜੇ ਵੱਡੇ ਬਾਉਲ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਟ੍ਰਾਂਸਫਰ ਕਰ ਲਿਆ ਹੈ। ਹੁਣ ਚੰਗੀ ਤਰ੍ਹਾਂ ਸਾਰਾ ਕੁਝ ਮਿਕਸ ਕਰ ਲਾਂਗੇ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਇੱਕ ਬਹੁਤ ਹੀ ਵਧੀਆ ਡੋ ਦੀ ਫਾਰਮ 'ਚ ਆ ਗਿਆ ਹੈ। ਹੱਥਾਂ ਤੇ ਹੁਣ ਥੋੜਾ ਜਿਹਾ ਤੇਲ ਲਗਾ ਲਾਂਗੇ। ਇਹਦਾ ਬਿਲਕੁਲ ਛੋਟਾ ਛੋਟਾ ਪੋਰਸ਼ਨ ਲੈ ਕੇ ਤੁਸੀਂ ਚਾਹੋ ਤੁਸੀਂ ਇਹਨੂੰ ਟਿੱਕੀ ਦੀ ਸ਼ੇਪ ਦੇ ਸਕਦੇ ਜੇ, ਜਾਂ ਤੁਸੀਂ ਇਹਨੂੰ ਡੋਨਟਸ ਦੀ ਸ਼ੇਪ 'ਚ ਵੀ ਤਿਆਰ ਕਰ ਸਕਦੇ ਜੇ। ਮੈਂ ਇਦਾਂ ਇਹਨੂੰ ਗੋਲ ਤਿਆਰ ਕਰਾਂਗੀ। ਸਾਰੇ snacks ਨੂੰ ਇਸੇ ਤਰ੍ਹਾਂ ਹੀ ਤਿਆਰ ਕਰਕੇ ਰੱਖਦੇ ਜਾਵਾਂਗੇ। ਉਹਦੇ ਬਾਅਦ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਜਦ ਤੱਕ ਅਸੀਂ ਇਹਨਾਂ ਨੂੰ ਤਿਆਰ ਕਰਦੇ ਹਾਂ, ਓਨੀ ਦੇਰ ਅਸੀਂ ਕੜਾਹੀ ਵਿੱਚ ਤੇਲ ਪਾ ਕੇ ਤੇਲ ਗਰਮ ਰੱਖ ਲੈਂਦੇ ਹਾਂ। ਸਾਰੇ ਮਿਕਸਚਰ ਦੀਆਂ ਮੈਂ ਬਾਲਸ ਬਣਾ ਕੇ ਤਿਆਰ ਕਰ ਲਈਆਂ ਹੈ। ਹੁਣ ਅਸੀਂ ਇਹਨਾਂ ਨੂੰ ਫਰਾਈ ਕਰ ਲਾਂਗੇ। ਹੁਣ ਤੇਲ ਜਿਹੜਾ ਉਹ ਵੀ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ। ਮੈਂ ਇਹਨਾਂ ਨੂੰ ਸਰੋਂ ਦੇ ਤੇਲ 'ਚ ਫਰਾਈ ਕਰਾਂਗੀ। ਤੁਸੀਂ ਜਿਹੜੇ ਮਰਜ਼ੀ ਤੇਲ ਵਿੱਚ ਇਹਨੂੰ ਫਰਾਈ ਕਰ ਸਕਦੇ ਜੇ। ਜੇ ਤੁਸੀਂ ਜ਼ਿਆਦਾ ਆਇਲੀ ਨਹੀਂ ਖਾਣਾ ਪਸੰਦ ਕਰਦੇ ਤਾਂ ਤੁਸੀਂ ਇਹਨੂੰ ਟਿੱਕੀ ਦੀ ਸ਼ੇਪ ਦੇ ਕੇ ਇਹਨੂੰ ਸ਼ੈਲੋ ਫਰਾਈ ਕਰ ਸਕਦੇ ਜੇ।
ਇੱਕ ਇੱਕ ਕਰਕੇ ਬਾਲਸ ਹੁਣ ਇਹਦੇ ਵਿੱਚ ਪਾਉਂਦੇ ਜਾਵਾਂਗੇ। ਜਦੋਂ ਇਹਨੂੰ ਥੋੜਾ ਜਿਹਾ ਸੇਕ ਲੱਗ ਜਾਏਗਾ, ਉਹਦੇ ਬਾਅਦ ਅਸੀਂ ਇਹਦੀ ਸਾਈਡ ਬਦਲਾਂਗੇ। ਚੰਗੀ ਤਰ੍ਹਾਂ ਹੁਣ ਅਸੀਂ ਇਹਨਾਂ ਨੂੰ ਫਰਾਈ ਕਰ ਲਾਂਗੇ। ਜਦੋਂ ਤੱਕ ਇਹਨਾਂ ਦਾ ਗੋਲਡਨ ਜਿਹਾ ਕਲਰ ਨਹੀਂ ਆ ਜਾਂਦਾ, ਉਨੀ ਦੇਰ ਤੱਕ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਬਹੁਤ ਹੀ ਵਧੀਆ snacks ਫਰਾਈ ਹੋ ਗਏ ਆ। ਹੁਣ ਅਸੀਂ ਇਹਨਾਂ ਨੂੰ ਬਾਹਰ ਇੱਕ ਪਲੇਟ 'ਚ ਕੱਢ ਲਾਂਗੇ। ਇਸੇ ਤਰ੍ਹਾਂ ਹੀ ਬਾਕੀ ਦੇ snacks ਵੀ ਫਰਾਈ ਕਰ ਲਾਂਗੇ। ਸਾਰੇ snacks ਨੂੰ ਮੈਂ ਫਰਾਈ ਕਰ ਲਿਆ ਏ। ਬਹੁਤ ਹੀ crispy snacks ਬਣ ਕੇ ਤਿਆਰ ਹੋਏ ਆ, ਤੁਸੀਂ ਵੇਖ ਹੀ ਸਕਦੇ ਹੋ, ਤੇ ਅੰਦਰੋਂ ਇੱਕਦਮ ਸੌਫਟ ਆ। ਤੇ ਇਹਨਾਂ ਨੂੰ ਬਣਨ ਵਿੱਚ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ, ਬਹੁਤ ਜਲਦੀ ਅਸੀਂ ਇਹਨਾਂ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।